ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਦੋਸਤ ਡਾਕਟਰ ਮਨਜੀਤ ਵਸ਼ਿਸ਼ਟ। ਦੋਸਤੋ, ਚੱਜ ਦਾ ਵਿਚਾਰ ਵਿਸ਼ੇ ਦੇ ਅਨੁਸਾਰ ਅੱਜ ਆਪਾਂ ਜਿਸ ਬੋਟੈਨੀਕਲ ਪਲਾਂਟ ਦੀ ਗੱਲ ਕਰਾਂਗੇ, ਉਹਨੂੰ ਪੰਜਾਬੀ 'ਚ ਕਿਹਾ ਜਾਂਦਾ ਅਰਜਨ। ਅਰਜਨ, ਆਹ ਦੇਖੋ, ਇਹ ਅਰਜਨ ਦਾ ਪੌਦਾ ਹੈ। ਇਹਦੇ ਆ ਪੱਤੇ ਨੇ, ਅਮਰੂਦ ਵਰਗੇ ਪੱਤੇ ਹੁੰਦੇ ਆ ਤੇ ਆਹ ਇਹਦਾ ਫਰੂਟ ਹੈ। ਇਹਦਾ ਫਰੂਟ ਜਿਹੜਾ ਹੁੰਦਾ ਹੈ, ਇਹ ਸਟਾਰ ਫਰੂਟ ਦੀ ਤਰ੍ਹਾਂ ਹੁੰਦਾ ਹੈ, ਇਹਦਾ ਫਲ ਹੈ। ਆਹ ਦੇਖੋ। ਇਹ ਇਹਨੂੰ ਉਹ- ਇਹਦਾ ਅ, ਜਿਹੜਾ ਬੋਟੈਨੀਕਲ ਨਾਮ ਹੈ, ਉਹ ਹੈਗਾ Terminalia Arjuna. Terminalia Arjuna ਦੇ ਵਿੱਚ ਇੱਕ ਤਰ੍ਹਾਂ ਦਾ ਬਾਇਓ ਐਕਟਿਵ ਕੰਪਾਊਂਡ ਪਾਇਆ ਜਾਂਦਾ ਹੈ, ਜਿਹੜਾ ਹਾਰਟ ਦੇ ਵਿੱਚ ਕਲੌਟਿੰਗ ਹੋਣ ਤੋਂ ਰੋਕਦਾ ਹੈ। ਕਿਸੇ ਵੀ ਬਾਡੀ ਵਿੱਚ ਕਲੌਟਿੰਗ ਹੁੰਦੀ ਹੋਵੇ, ਉਹਨੂੰ ਇਹ ਰੋਕ ਦਿੰਦਾ ਹੈ। ਹਾਰਟ ਦੀ ਹੈਲਥ ਨੂੰ ਬਣਾ ਕੇ ਰੱਖਦਾ, ਕਾਰਡੀਓਵੈਸਕੂਲਰ ਸਿਸਟਮ ਨੂੰ ਸਟਰੋਂਗ ਕਰਦਾ ਹੈ, ਹਾਰਟ ਦੀ ਪੰਪਿੰਗ ਨੂੰ ਵਧਾ ਦਿੰਦਾ ਹੈ, ਹਾਰਟ ਨੂੰ ਮਜ਼ਬੂਤ ਕਰ ਦਿੰਦਾ ਹੈ, ਉਹਦੀਆਂ ਦੀਵਾਰਾਂ ਮਜ਼ਬੂਤ ਕਰ ਦਿੰਦਾ ਹੈ। ਇਸੇ ਕਰਕੇ ਇਹਨੂੰ ਹਾਰਟ ਦੇ ਲਈ ਜ਼ਿਆਦਾ ਵਰਤਿਆ ਜਾਂਦਾ ਹੈ। ਤੇ ਇਹਦੀ ਖਾਸੀਅਤ ਇੱਕ ਹੋਰ ਹੈ ਕਿ ਇਹ ਬੀਪੀ ਨੂੰ ਲੋ ਕਰਦਾ ਹੈ, ਕੋਲੇਸਟ੍ਰੋਲ ਨੂੰ ਲੋ ਕਰਦਾ ਹੈ। ਕੋਲੇਸਟ੍ਰੋਲ ਦੇ ਵਿੱਚ ਜਿਹੜਾ L D L ਹੈ ਤੇ T G ਹੈ, ਉਹਨੂੰ ਇਹ ਲੋ ਕਰਦਾ ਹੈ ਤੇ H D L ਨੂੰ ਇਹ ਇਨਕਰੀਜ਼ ਕਰਦਾ ਹੈ, ਜਿਹਦੇ ਨਾਲ ਹਾਰਟ ਦੀ ਸਿਹਤ ਬਣੀ ਰਹਿੰਦੀ ਹੈ, ਮਜ਼ਬੂਤ ਰਹਿੰਦੀ ਹੈ। ਉਸ ਤੋਂ ਇਲਾਵਾ ਇਹ ਡਾਈਜੈਸਟਿਵ ਸਿਸਟਮ ਲਈ ਵਰਤਿਆ ਜਾਂਦਾ ਹੈ, ਖਾਜ ਖੁਜਲੀ ਲਈ ਵਰਤਿਆ ਜਾਂਦਾ ਹੈ, ਸਕਿਨ ਦੀਆਂ ਪ੍ਰੋਬਲਮਸ ਦੇ ਲਈ, ਵਾਲਾਂ ਦੀਆਂ ਪ੍ਰੋਬਲਮਸ ਦੇ ਲਈ, ਆਮ ਸਿਹਤ ਦੇ ਲਈ ਵਰਤਿਆ ਜਾਂਦਾ ਹੈ ਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ, ਉਹਨਾਂ ਲਈ ਇਹ ਵਰਤਿਆ ਜਾਂਦਾ ਹੈ, ਖੂਨ ਨੂੰ ਸਾਫ਼ ਕਰ ਦਿੰਦਾ ਹੈ ਤੇ ਹਾਰਟ ਦੀ ਮਜ਼ਬੂਤੀ ਦੇ ਲਈ ਬਸ ਇਹ ਸਭ ਤੋਂ ਜ਼ਿਆਦਾ ਵਧੀਆ ਪਲਾਂਟ ਹੈ। ਇਹਦੀ ਛਾਲ ਜਿਹੜੀ ਹੈ, ਉਹ ਕੰਮ ਆਉਂਦੀ ਹੈ। ਇਹਦਾ ਜਿਹੜਾ ਤਣਾ ਹੁੰਦਾ ਹੈ, ਤਣੇ ਦੇ ਉੱਤੇ ਛਾਲ ਜਿਹੜੀ ਆ, ਉਹਨੂੰ ਆਪਾਂ ਲੈ ਕੇ ਕੁੱਟ ਕੇ, ਪੀਸ ਕੇ ਉਹਦਾ ਪਾਊਡਰ ਬਣਾਈਏ। ਇੱਕ ਚਮਚ ਸਵੇਰੇ, ਇੱਕ ਸ਼ਾਮੀ ਦੁੱਧ ਨਾਲ ਲੈਣਾ ਚਾਹੀਦਾ ਹੈ ਤੇ ਉਹਦੇ ਨਾਲ ਇਹ ਸਾਰਾ ਸਿਸਟਮ ਠੀਕ ਹੋ ਜਾਂਦਾ ਹੈ। ਪਰ ਇਹਦੀਆਂ ਕੁਝ ਸਾਵਧਾਨੀਆਂ ਵੀ ਨੇ, ਇਹ ਕਿਹਨਾਂ ਲੋਕਾਂ ਨੂੰ ਨਹੀਂ ਲੈਣਾ ਚਾਹੀਦਾ। ਜਿਹੜੇ ਲੋਕ ਕੋਈ ਹਾਰਟ ਦੀ ਮੈਡੀਸਨ ਖਾ ਰਹੇ ਹੋਣ ਜਿਹਦੇ ਨਾਲ ਖੂਨ ਪਤਲਾ ਹੁੰਦਾ ਹੋਵੇ, ਜਿਵੇਂ ਐਸਪਰੀਨ ਹੈ ਜਾਂ ਕੋਈ ਡਿਸਪਰੀਨ ਹੈ ਜਾਂ ਐਂਟੀਕੋਗੂਲੈਂਟ ਕੋਈ ਮੈਡੀਸਨ ਉਹ ਖਾ ਰਹੇ ਨੇ, ਉਹ ਨਹੀਂ, ਉਹ ਅਗਰ ਖਾ ਰਹੇ ਨੇ ਤਾਂ ਉਹਨਾਂ ਨੂੰ ਇਹ ਸੋਚ ਸਮਝ ਕੇ ਜਾਂ ਡਾਕਟਰ ਦੀ ਸਲਾਹ ਨਾਲ ਲੈਣਾ ਚਾਹੀਦਾ ਹੈ। ਦੂਜਾ, ਪ੍ਰੈਗਨੈਂਟ ਲੇਡੀ ਨੂੰ ਨਹੀਂ ਇਹ ਲੈਣਾ ਚਾਹੀਦਾ ਕਿਉਂਕਿ ਇਹ ਕਲੌਟ ਨਹੀਂ ਬਣਨ ਦਿੰਦਾ, ਬੱਚਾ ਸਿੱਟ ਸਕਦਾ ਹੈ। ਤੇ ਤੀਜਾ, ਇਹਦੀ ਹੈਵੀ ਡੋਜ਼ ਨਹੀਂ ਲੈਣੀ ਚਾਹੀਦੀ। ਵੈਸੇ ਤਾਂ ਇਹ ਲੀਵਰ ਲਈ ਬਹੁਤ ਵਧੀਆ ਹੈ, ਲੀਵਰ ਦੀਆਂ ਪ੍ਰੋਬਲਮਸ ਨੂੰ ਠੀਕ ਕਰਦਾ ਹੈ, ਪਰ ਫਿਰ ਵੀ ਇਹਦੀ ਹੈਵੀ ਡੋਜ਼ ਕਦੇ ਨਹੀਂ ਲੈਣੀ ਚਾਹੀਦੀ। ਜਿੰਨੀ ਡਾਕਟਰ ਮਿਕਦਾਰ ਦੱਸਦਾ, ਉਨੀ ਹੀ ਲੈਣੀ ਚਾਹੀਦੀ ਹੈ। ਅਗਰ ਆਪਣੇ ਆਪ ਤੁਸੀਂ ਵਧਾਓਗੇ ਤਾਂ ਇਹ ਲੀਵਰ ਨੂੰ ਵੀ ਖਰਾਬ ਕਰ ਸਕਦਾ ਹੈ, ਲੀਵਰ ਖਰਾਬ ਹੋ ਸਕਦਾ ਹੈ, ਥਾਇਰਾਇਡ ਫੰਕਸ਼ਨ ਤੁਹਾਡਾ ਡਿਸਟਰਬ ਹੋ ਜਾਏਗਾ। ਇਹਨਾਂ ਚੀਜ਼ਾਂ ਤੋਂ ਬਚੋ ਤੇ ਬਾਕੀ ਇਹਦੀ ਪਹਿਚਾਣ ਰੱਖੋ, ਆਪਣੇ ਬੱਚਿਆਂ ਨੂੰ ਸਮਝਾਓ, ਆਉਣ ਵਾਲੇ ਟਾਈਮ ਦੇ ਵਿੱਚ ਇਹਦੀ ਇਹਦੇ ਪਾਊਡਰ ਦੀ ਵਰਤੋਂ ਕਰੋ। ਸੋ ਦੋਸਤੋ, ਇਹਦੀ ਵੱਧ ਤੋਂ ਵੱਧ ਪ੍ਰਚਾਰ ਦੇ ਲਈ ਤੁਸੀਂ ਮੇਰੇ ਅ, YouTube channel, ਮੇਰਾ Facebook channel ਤੇ ਮੇਰਾ Instagram channel use ਕਰੋ ਤੇ ਉਹਨੂੰ ਫਾਰਵਰਡ ਕਰੋ। ਦੋਸਤੋ, ਇਸ ਤੋਂ ਇਲਾਵਾ ਆਪਣੇ ਕੋਲੇ ਇਹ ਕੰਪਨੀ ਦੇ ਪ੍ਰੋਡਕਟ ਨੇ, ਇਹਨਾਂ ਦੇ ਵਿੱਚ ਵੀ ਇਹ ਅਰਜੁਨਾ ਦਾ ਥੋੜਾ ਜਿਹਾ ਮੇਲ ਪਾਇਆ ਜਾਂਦਾ ਹੈ, ਜਿਹਦੇ ਨਾਲ ਇਹ ਬਾਡੀ ਨੂੰ ਤਾਕਤ ਵੀ ਦਿੰਦਾ ਹੈ, ਹਾਰਟ ਨੂੰ ਮਜ਼ਬੂਤ ਕਰਦਾ ਹੈ।